ਜਿਹੜੇ ਬੰਦੇ ਨੇ ਫਾਇਰ ਕੀਤੇ ਆ ਉਸ ਲੜਕੀ ਦੇ ਜਿਹੜੇ ਪਹਿਲਾ ਬੱਚਾ ਸੀਗਾ ਹਸਬੰਦ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀ ਵੀ ਅਨਮੈਰਿਡ ਸੀਗਾ ਜੀ ਉਮਰ ਜਿਹੜੀ ਹੈ 30 ਸਾਲ ਦੇ ਕਰੀਬ ਹੈਗੀ ਹੈ ਜੀ ਇਹ ਮਾਮਾਪਰ ਦਾ ਤੁਹਾਨੂੰ ਮਿਤੀ 17 ਤਰੀਕ ਨੂੰ ਜਿਹੜਾ ਮਹਿਨਾ ਚੌਕ ਹੈਗਾ ਥਾਣਾ ਕੋਤਵਾਲੀ ਦੇ ਏਰੀਆ ਉਸ ਦੇ ਵਿੱਚ ਇੱਕ ਨਿਰਮਲ ਸਿੰਘ ਏਲੇਸ ਬੱਗੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਹੋਇਆ ਸੀਗਾ ਮਾਰ ਮੌਤੇ ਘਾਟ ਉਤਾਰਕਾ ਸੀਗਾ ਇਸ ਬੰਦ ਦੇ ਵਿੱਚ ਸਾਡੇ ਵੱਲੋਂ 152 ਨੰਬਰ ਐਫ ਆਰ ਅੰਡਰ ਰੈਲੇਵੈਂਟ ਸੈਕਸ਼ਨ ਥਾਣਾ ਕੋਤਵਾਲੀ ਦਰ ਰਜਿਸਟਰ ਕੀਤੀ ਗਈ ਸੀਗੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਮਾਨਯੋਗ ਐਸਪੀ ਸਾਹਿਬ ਠੰਡਾ ਵੱਲੋਂ ਵਕਫ ਵਕਤ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਕਾਮਫਲਤਾ ਹਾਸਲ ਹੋਈ ਜਦੋਂ ਅਸੀਂ ਸੀਆਈਏ 1 ਅਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਸ ਮਕਦਮੇ ਨੂੰ ਟ੍ਰੇਸ ਕਰ ਲਿਆ ਗਿਆ ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸਿੰਘ ਨੇ ਇਸ ਬੱਗੂ ਨਾਮ ਦਾ ਵਿਅਕਤੀ ਸੀਗਾ ਇੱਕ ਲੜਕੀ ਨੂੰ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਕਾ ਮੱਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ ਤੇ ਉਹਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਤੋ ਦਿਨ ਤੋਂ ਹੀ ਜਿਹੜਾ ਹੈਗਾ ਸੀ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਇਹਨਾਂ ਨੂੰ ਲੱਭ ਰਹੇ ਸੀਗੇ ਕਿ ਕਿੱਥੇ ਗਏ ਆ ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਬੰਦਾ ਚਲਾ ਰਿਹਾ ਸੀਗਾ ਉਹ ਅੰਗਰੇਜ਼ ਸਿੰਘ ਸੀਗਾ ਜੋ ਲੜਕੀ ਜਿਹੜੀ ਭਜਾ ਕੇ ਲਿਆਏ ਸੀਗੇ ਉਹ ਦਾ ਭਰਾ ਸੀਗਾ ਤੇ ਜਿਹੜੇ ਬੰਦੇ ਨੇ ਪਿੱਛੇ ਸੀਗਾ ਜਿਹਨੇ ਵੈਪਨ ਨਾਲ ਫਾਇਰ ਕੀਤੇ ਸੀਗੇ ਸਰਤਾਜ ਸਿੰਘ ਸੀਗਾ ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸ ਦਾ ਇਹ ਲੜਕਾ ਸੀਗਾ ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤੇ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ ਮਤਲਬ ਅਧਖੜ ਉਮਰ ਦਾ 30-32 ਸਾਲ ਦਾ ਵਿਅਕਤੀ ਹੈਗਾ ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮੱਧ ਪ੍ਰਵੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਬੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਮਾਰਿਆ ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰਕੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ ਕਿਉਂਕਿ ਜਦੋਂ ਉਹ ਤੋਂ ਭੱਜੇ ਸੀਗੇ ਤਾਂ ਸਿੱਧਾ ਕਾਫੀ ਜਨਾਂ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਠਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਰਹਿ ਰਹੇ ਸੀਗੇ ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰ ਕੇ ਜਿਹੜਾ ਹੈਨ ਮੌਤ ਦੇ ਘਾਟ ਉਤਾਰ ਦਿੱਤੇ ਜਿਹੜੇ ਬੰਦੇ ਕਿਹੜੇ ਸੀ ਉਹ ਜਿਹੜੇ ਲੜਕੀ ਜਿਹੜੀ ਆਈ ਸੀਗੀ ਨਿਰਮਲ ਸਿੰਘ ਜਿਸ ਦੇ ਨਾਲ ਆਇਆ ਸੀਗਾ ਉਸ ਲੜਕੀ ਦੇ ਜਿਹੜੇ ਪਹਿਲਾ ਬੱਚਾ ਸੀਗਾ ਹਸਬੰਡ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਉਹ ਜਿਹੜਾ ਸੀਗੇ ਜਿੰਨੇ ਫਾਇਰ ਕੀਤੇ ਪਿੱਛੇ ਵੈਪਨ ਯੂਜ਼ ਕੀਤਾ ਸੀਗਾ ਸਰਤਾਜ ਸਿੰਘ ਸਾਨੂੰ ਬਲਜੀਤ ਸਿੰਘ ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਦੂਸਰਾ ਜਿਹੜਾ ਹੈਗਾ ਅੰਗਰੇਸ ਸਿੰਘ ਇਹ ਲਈ ਸਾਨੂੰ ਇਹ ਅਰੰਧਨਗਰ ਗਵਾਲੀਅਰ ਦਾ ਰਹਿਣ ਵਾਲਾ ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀ ਨਹੀਂ ਨਹੀਂ ਇਹ ਜਿਹੜਾ ਹੈਗਾ ਅੰਗਰੇਸ ਸਿੰਘ ਨੂੰ ਸੀ ਜਦੋਂ ਗ੍ਰਫਤਾਰ ਕੀਤਾ ਉਹ ਜਿਹੜਾ ਉਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਾਤ ਦੇ ਵਿੱਚ ਉਹ ਅਸੀਂ ਬਰਾਮਦ ਕਰ ਲਿਆ ਦੂਜੇ ਜਿਹੜਾ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਹੈਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਮਡਲੀ ਪੁਰਸ਼ਗਿਸ਼ ਦੇ ਵਿੱਚ ਅੰਗਰੇਜ਼ੀ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ ਇਹ ਇਹਨਾਂ ਨੇ ਉਥੋਂ ਮਧ ਪ੍ਰਦੇਸ਼ ਦੇ ਵਿੱਚ ਪਰਚੇਸ ਕੀਤਾ ਸੀ ਜੀ ਮਾਪਾ ਪੜਦਾ ਸੀ ਜੀ ਜੀ ਇਹ ਮਾਪਾ ਪੜਦਾ ਤੁਹਾਨੂੰ ਸੀ तकरीबन ਅਪ੍ਰੈਲ ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਉੱਪਰ ਰਹਿੰਦੇ ਸੀਗੇ ਉਸ ਤੋਂ ਕੁਝ ਦਿਨ ਬਾਅਦ ਇਹ ਮਹਿਨਾ ਚੌਂਕ ਦੇ ਵਿੱਚ ਸ਼ਿਫਟ ਕੀਤੇ ਸੀਗੇ ਜਿਹੜੇ ਮਕਾਨ ਦੇ ਵਿੱਚ ਹੁਣ ਰਹਿ ਰਹੇ ਸੀਗੇ ਇਹ ਤੇ तकरीबन ਮਹੀਨਾ ਕੋ ਪਹਿਲਾਂ ਹੀ ਇੱਥ ਲੇਡੀ ਜਿਹੜੀ ਹੈਗੀ ਹੈ ਜੀ ਉਮਰ 35 36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਰਮਨ ਸਿੰਘ ਸੀਗਾ ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਇਅਰ ਸੀ ਇਹ ਜਿਹੜਾ ਨਰਮਨ ਸਿੰਘ ਹੈਗਾ ਇਹ ਵੀ ਗੋਲਿਆਰ ਦਾ ਰਹਿਣ ਵਾਲਾ ਉਹ ਤੇ ਆਸਪਰੋ ਉਸੇ ਪਿੰਡਾ ਦਾ ਰਹਿਣ ਵਾਲਾ ਹੈ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੋਂ ਉਥੋਂ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇੱਕੋ ਏਰੀਆ ਦੇ ਰਹਿਣ ਵਾਲੇ ਨੇ ਫਿਰ ਇਹਨਾਂ ਦਾ ਜਿਹੜਾ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇੰਨਾ ਵੱਧ ਗਿਆ ਕਿ ਜਿਹੜਾ ਹੈਗਾ ਫਿਰ ਉਸ ਤੋਂ ਕਤਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਗੋਲੀਅਰ ਦੇ ਵਿੱਚ ਆਇਆ ਫਿਰ ਗੋਲੀਅਰ ਦੇ ਵਿੱਚੋਂ ਲੜਕੀ ਨੂੰ ਭਜਾ ਕੇ ਫਿਰ ਇੱਥੇ ਬਟੰਡੇ ਆਇਆ ਸੀਗਾ ਬਟੰਡੇ ਆਉਣ ਤੋਂ ਪਹਿਲਾਂ ਵੀ ਕਾਫੀ ਜਗਾਂ ਦੇ ਬੱਚੇ ਇੱਕ ਦੋ ਦੋ ਦਿਨ ਜਿਹੜਾ ਹੈਗਾ ਜਿੱਦਾਂ ਬਟਾਲੇ ਰਹੇ ਆ ਪਹਿਲਾਂ ਗੰਗਨਗਰ ਰਹੇ ਆ ਉਸ ਤੋਂ ਬਾਅਦ ਬਟੰਡੇ ਦੇ ਵਿੱਚ ਆ ਕੇ ਰਹਿਣ ਲੱਗੇ ਆ ਇਹ ਨਿਰਮਲ ਸਿੰਘ ਜੀ ਅਨਮੈਰਿਡ ਸੀਗਾ ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀਗੀ ਅਨਮੈਰਿਡ ਸੀਗਾ ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੇ ਕਰੀਬ ਹੈਗੀ ਹੈ ਜੀ ਇਹਨਾਂ ਦੇ ਪਰਿਵਾਰ ਜਿਹੜਾ ਹੈਗਾ ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ ਪਿੱਛੋਂ ਹੈ ਗਵਾਲੀਅਰ ਦੇ ਕੋਲ ਹੈ ਉੱਥੇ ਤੇ ਰਹਿਣ ਵਾਲਾ ਹੈ ਨਰਮਨ ਸਿੰਘ ਜਿਹੜਾ ਬਾਈਕ ਹੈਗਾ ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੇ ਡਿਪਾਰਟਮੈਂਟ ਹੈਗਾ ਉਹਦੇ ਤੋਂ ਕਲੀਅਰ ਕਰਾਂਗੇ ਵੀ ਇਹਦਾ ਮਾਲਕ ਕੌਣ ਸੀਗਾ ਇਹਨਾਂ ਨੇ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਚੋਰੀ ਦਾ ਸੀਗਾ ਜਾਂ ਕਿਤੇ ਪਰਚੇਸ ਕੀਤਾ ਸੀ ਹੋਰ ਵੀ ਸਰ ਇਸ ਵਿਅਕਤੀ ਕੋਈ ਇਨਵੋਲਵਮੈਂਟ ਨਹੀਂ ਹੋਰ ਡਿਫੀਨਿਟਲੀ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ ਪਹਿਲਾ ਦੋਸ਼ੀ ਇਸੇ ਗ੍ਰਫਤਾਰ ਕਰਨਾ ਹੈ ਦੂਜੇ ਦੋਸ਼ੀ ਬਾਰੇ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਕੁਆਲਿਅਰ ਦੇ ਵਿੱਚ ਲੱਗੀਆਂ ਹੋਈਆਂ ਨੇ ਹੋਰ ਵੱਖ-ਵੱਖ ਥਾਵਾਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਡੀਐਸਪੀ ਸਿਟੀ 1 ਜਿਹੜੀ ਹੈਗੀ ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤੇ ਜਲਦੀ ਅਸੀਂ ਦੂਸਰੇ ਦੋਸ਼ੀ ਨੂੰ ਗ੍ਰਫਤਾਰ ਕਰ ਲਵਾਂਗੇ ਫਰਦਰ ਜਿਹੜੇ ਦੋਸ਼ੀ ਗ੍ਰਫਤਾਰ ਕੀਤਾ ਗਿਆ ਤੇ ਇਹਨਾਂ ਦੀ ਡਿਵਾਈਸ ਨਾਲ ਇਨਟਰੋਗੇਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲ ਹੋਊਗਾ ਉਹਨਾਂ ਦੇ ਕਲਾਸ ਸੈਟ ਕਰ ਰਹੀ ਹਾਂ ਮੇਜਲ ਇਸ ਕੇਸ ਦੇ ਵਿੱਚ ਸਿਰ ਹੋਰ ਲੇਡੀਆਂ ਦੀ ਹੁੰਨਗਾ ਵੀ ਹੈ ਨਹੀਂ ਫਿਲਹਾਲ ਲੇਡੀਆਂ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਗੀ ਫੋਨ ਕਾਲ ਦੇ ਵਿੱਚ ਜਿਹੜੀ ਹੈਗੀ ਸੰਪਰਕ ਦੇ ਵਿੱਚ ਬੇਟੇ ਨੂੰ ਘਟਾ ਕੀਤਾ ਚਾ ਉਹਦੇ ਭਰਾ ਨੂੰ ਨਹੀਂ ਉਸਦੇ ਜਿਹੜੀ ਲੜਕੀ ਦਾ ਭਰਾ ਸੀ ਅੰਗਰੇਜ਼ ਸੀ ਉਹਨੂੰ ਅਸੀਂ ਗ੍ਰਫਤਾਰ ਕਰ ਲਿਆ ਬੇਟੇ ਨੂੰ ਗ੍ਰਫਤਾਰ ਕਰਨ ਨੂੰ ਅਸਾ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਡੀਰੇਡ ਕਰਨ ਵਾਸਤੇ ਕਿੱਧਰ ਸਰ ਨੇ ਵੱਖ-ਵੱਖ ਜਗ੍ਹਾ ਦੇ ਉੱਪਰ ਰੁਕੇ ਨੇ 1-2 ਦਿਨ ਇਹ ਡੱਬਾ ਵਾਲੀ ਰੁਕੇ ਨੇ ਪਹਿਲਾਂ ਜਿਹੜੇ ਹੈਗੇ ਨੇ ਤਲਵੰਡੀ ਸਾਬੋ ਵੀ ਇਹਨਾਂ ਨੇ ਸਟੇ ਕੀਤਾ ਸੋ ਅਸੀਂ ਸਾਰੇ ਜਿਹੜੇ ਹੈਗੇ ਨੇ ਜਿੱਥੇ-ਜਿੱਥੇ ਇਹਨਾਂ ਨੇ ਸਟੇ ਕੀਤਾ ਉੱਥੋਂ ਸਾਰੇ ਅਸੀਂ ਡਾਕੂਮੈਂਟਡ ਹੈਗੇ ਕਲਕਾ